ਸਰਕਾਰ ਕਹਿੰਦੀ ਹੈ, ਇਸ ਵਾਰ ਲਾਤਾ ਸਭ ਨੂੰ ਕਰਦਾ।
ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ। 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 ਮੁਰਦਾਬਾਦ।
ਕਰਦਾ, ਇੱਕ ਮਿੰਟ ਪੂਰੀ ਕਰ ਲੈਣ ਮੈਨੂੰ।
ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ। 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 ਮੁਰਦਾਬਾਦ।
ਬਾਜੀ ਬੋਲੋ ਜੀ।
ਇੱਕ ਵਾਰੀ ਹੋਰ ਲਾ।
ਪੰਜਾਬ ਸਰਕਾਰ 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 ਪੰਜਾਬ ਸਰਕਾਰ।
ਮੁਰਦਾਬਾਦ। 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 ਮੁਰਦਾਬਾਦ।
ਦੇ ਬੱਚੇ ਕਿਸ ਤਰ੍ਹਾਂ ਦੋ ਵਕਤ ਰੋਟੀ ਖਾਣਗੇ? ਇਹਨਾਂ ਨੇ ਅੱਜ ਸਰਕਾਰ ਦੇ ਖਿਲਾਫ ਸਮਾਣਾ ਦੇ ਵਿੱਚ ਪ੍ਰਦਰਸ਼ਨ ਕੀਤਾ ਹੈ। ਇਹ ਲਗਾਤਾਰ ਕਿੰਨੇ ਮੁਲਾਜ਼ਮ ਪੰਜਾਬ ਦੇ ਵਿੱਚ ਘੱਟੋ ਘੱਟ 2500 ਦੇ ਕਰੀਬ ਇਹ ਜਿਹੜੇ ਮੁਲਾਜ਼ਮ ਹੈ, ਜਿਨ੍ਹਾਂ ਨੂੰ ਪਿਛਲੇ 4-5 ਮਹੀਨੇ ਤੋਂ ਤਨਖਾਹ ਨਹੀਂ ਮਿਲਦੀ, ਇਹਨਾਂ ਨੇ ਗੱਲਬਾਤ।
ਨਾਮ ਪ੍ਰਵੀਨ ਕੁਮਾਰ ਹੈ ਜੀ, GRS block. Sir, main ਸਾਡਾ ਕਾਰਨ ਤਾਂ ਸੈਲਰੀ ਦਾ ਹੈ ਜੀ। 3 ਮਹੀਨਿਆਂ ਤੋਂ ਲਗਾਤਾਰ ਸੈਲਰੀ ਤੋਂ ਵਾਂਝੇ ਹਾਂ ਜੀ। ਬੱਚੇ ਹੁਣ ਸਿਆਣੇ ਹੋ ਗਏ ਨੇ ਤੇ ਪੈਸੇ ਦੀ ਜ਼ਰੂਰਤ ਹੈ ਜੀ ਹਰ ਸਮੇਂ ਜੀ। ਸਾਨੂੰ 3 ਮਹੀਨੇ ਦੀ ਪੈਂਡਿੰਗ ਹੋ ਗਈ ਹੈ ਜੀ। ਹਾਂਜੀ ਸਰ। ਨਹੀਂ, ਪੂਰੇ ਪੰਜਾਬ ਲੈਵਲ ਦਾ ਇਸ਼ੂ ਹੈ ਜੀ ਇਹ। ਪੂਰੇ ਪੰਜਾਬ ਲੈਵਲ। ਹਾਂਜੀ ਹਾਂਜੀ, ਪੂਰੇ ਪੰਜਾਬ ਲੈਵਲ ਦਾ ਹੀ ਹੈ ਜੀ। ਅਸੀਂ ਕੰਟਰੈਕਟ ਤੇ ਹਾਂ ਜੀ। ਹਾਂਜੀ ਸਰ। ਹਾਂਜੀ, ਸਾਰੇ ਪੰਜਾਬ ਲੈਵਲ 'ਚ ਨਹੀਂ ਮਿਲੀ ਤਕਰੀਬਨ ਜੀ। ਅਸੀਂ ਤਾਂ ਇਹੀ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਸਾਨੂੰ ਤਨਖਾਹ ਛੇਤੀ ਤੋਂ ਛੇਤੀ ਰਿਲੀਜ਼ ਕੀਤੀਆਂ ਜਾਣ ਤੇ ਜਿਹੜੀਆਂ ਮੇਨ ਸਾਡੀ ਮੰਗ ਸੈਲਰੀ ਦੀ ਜੀ, ਇੱਕ ਸਾਡੀ ਮੰਗ ਹੋਰ ਹੈ ਜੀ ਰੈਗੂਲਰ ਦੀ ਜੀ, ਜੋ ਕਿ ਵੈਰੀਫਿਕੇਸ਼ਨ ਵਾਸਤੇ ਡਾਟਾ ਆਇਆ ਹੋਇਆ ਹੈ ਤੇ ਛੇਤੀ ਤੋਂ ਛੇਤੀ ਵੈਰੀਫਿਕੇਸ਼ਨ ਕਰਕੇ ਭੇਜੀ ਜਾਵੇ। ਤੇ ਸਰਕਾਰ ਅੱਗੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਲ ਵਾਂਗੂ ਹੋ ਗਿਆ ਹੈ, 23/6/2023 ਤੋਂ ਸਟਾਰਟ ਸੀ ਕੰਮ ਇਹ ਤੇ 24 ਆ ਗਿਆ ਹੈ ਤੇ ਸਾਨੂੰ ਜਿੰਨੇ ਵੀ ਸਾਡੇ ਕਰਮਚਾਰੀ ਸਾਥੀ ਨੇ ਰੈਗੂਲਰ ਹੋਣ ਵਾਲੇ ਨੇ, ਤੁਰੰਤ ਪ੍ਰਭਾਵ ਨਾਲ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਜੀ।
ਕੌਰ ਸਿੰਘ ਹੈ ਜੀ। ਹਾਂਜੀ।
ਕੀ ਕਹਿਣਾ ਚਾਹੁੰਦੇ, ਸਟ੍ਰਾਈਕ ਕੀਤੀ ਹੋਈ ਹੈ?
ਅਸੀਂ ਜੀ ਮੇਨ ਤਾਂ ਸਾਡੀ ਨਾ ਸਾਰੇ ਮਤਲਬ ਮੁਲਾਜ਼ਮਾਂ ਦੀ 3 ਮਹੀਨਿਆਂ ਦੀ ਸੈਲਰੀ ਜੋ ਰੁਕੀ ਹੋਈ ਹੈ, ਉਹਦੇ ਕਰਕੇ ਕੀਤੀ ਹੈ ਸਟ੍ਰਾਈਕ, ਕਿਉਂਕਿ ਸਾਡੀ ਸਾਰੇ ਮੁਲਾਜ਼ਮਾਂ ਦੀ ਜਿੱਦਾਂ ਅਸੀਂ ਫੀਲਡ ਦੇ ਵਿੱਚ ਜਾਂਦੇ ਹਾਂ ਤੇ ਉਹਦੇ 'ਚ ਮਤਲਬ ਸਾਡਾ ਡੇਲੀ ਦਾ ਖਰਚਾ ਹੁੰਦਾ ਵੀ ਮਤਲਬ ਮੋਟਰਸਾਈਕਲ ਦਾ। ਸਾਡੇ ਬਹੁਤ ਸਾਰੇ ਮੁਲਾਜ਼ਮ ਉਹ ਨੇ ਜਿਹੜੇ ਸਿਰਫ ਨੌਕਰੀ 'ਤੇ ਹੀ ਡਿਪੈਂਡ ਨੇ। ਹੁਣ 3 ਮਹੀਨੇ ਜੇ ਤਨਖਾਹ ਨਾ ਮਿਲੇਗੀ ਤਾਂ ਉਹ ਕੰਮ ਕਿੱਦਾਂ ਕਰਨਗੇ? ਇਸ ਕਰਕੇ ਸਾਰੇ ਮੁਲਾਜ਼ਮਾਂ 'ਚ ਬਹੁਤ ਰੋਸ ਪਾਇਆ ਜਾ ਰਿਹਾ ਜੀ। ਇਸ ਕਰਕੇ ਅਸੀਂ ਇੱਕੋ ਹੀ ਹੁਣ ਹਾਰ ਕੇ ਮਤਲਬ ਸਟ੍ਰਾਈਕ ਕਰਨ ਦਾ ਫੈਸਲਾ ਲਿਆ ਜੀ। ਹਾਂ ਜੀ।
ਅਮਰਦੀਪ ਸਿੰਘ।
ਸਰ, ਇਹ ਜਿਹੜੇ ਮਨਰੇਗਾ ਕੇ ਸਹਾਇਕ ਹੈ, ਮਤਲਬ ਗ੍ਰਾਮ ਸੇਵਕ ਹੈ, ਇਹਨਾਂ ਦਾ ਕਹਿਣਾ ਹੈ ਕਿ ਪਿਛਲੇ ਲੰਬੇ ਸਮੇਂ 3-4 ਮਹੀਨੇ ਤੋਂ ਇਹਨਾਂ ਨੂੰ ਤਨਖਾਹ ਨਹੀਂ ਮਿਲ ਰਹੀ। ਇਸ ਮਹਿੰਗਾਈ ਦੇ ਵਿੱਚ ਜੇ ਬੰਦੇ ਨੂੰ ਟਾਈਮ ਤੇ ਵੇਤਨ ਨਾ ਮਿਲੇ ਤਾਂ ਪਰਿਵਾਰ ਕਿਸ ਤਰ੍ਹਾਂ ਗੁਜ਼ਾਰਾ?
ਦੇਖੋ ਜੀ, ਇਹ ਜਿਹੜੇ ਫੰਡ ਨੇ ਉਹ ਹੈੱਡਕੁਆਟਰ ਤੋਂ ਰਿਲੀਜ਼ ਹੁੰਦੇ ਆ ਸੈਲਰੀ ਦੇ ਵਾਸਤੇ ਤੇ ਉਹ ਪਿੱਛੋਂ ਰਿਲੀਜ਼ ਨਾ ਹੋਣ ਕਰਕੇ ਫੰਡ, ਤਾਂ ਕਰਕੇ ਤਨਖਾਹ ਜਿਹੜੀ ਇਹਨਾਂ ਦੀ ਡਿਲੇ ਹੋ ਗਈ।
ਅਬ ਕਦੋਂ ਤੱਕ ਉਮੀਦ ਹੈ ਵੀ ਕੋਈ ਕਦ ਤੱਕ ਤੁਸੀਂ ਵੀ ਹਾਈ ਲੈਵਲ ਤੇ ਗੱਲ ਵੀ ਉੱਪਰ ਅਫਸਰਾਂ ਨਾਲ ਵੀ ਗੱਲ ਕਰ
ਜਦੋਂ ਵੀ ਆ ਗਏ ਜੀ, ਅਸੀਂ ਤਾਂ ਨਾਲ ਦੀ ਨਾਲ ਹੀ ਦੇ ਦਾਂਗੇ, ਹਜੇ ਬਾਕੀ ਤਾਂ ਉੱਪਰ ਵਾਲੇ ਸੀਨੀਅਰ ਅਧਿਕਾਰੀ ਦੱਸ ਸਕਦੇ ਆ ਜੀ।
ਅਭੀ ਮਤਲਬ ਫੰਡ ਉੱਥੇ ਆਏ ਨਹੀਂ।
ਹਾਂ, ਨਹੀਂ ਆਏ, ਸਾਰੇ ਹੀ ਆ ਮੇਰੇ ਖਿਆਲ ਇਹ ਤਾਂ ਸਮੱਸਿਆ ਸਾਰੇ ਜਗ੍ਹਾ ਹੀ ਹੈ ਇਹ।